ਇੱਕ ਅੰਦਾਜ਼ੇ ਮੁਤਾਬਕ ਇੱਕ ਅਰਬ ਅਠਾਸੀ ਕਰੋੜ ਰੁਪਏ ਦੀਆਂ ਲਾਟਰੀਆਂ ਵਿਕੀਆਂ ਨੇ, ਜਿਹਦੇ ਵਿੱਚੋਂ ਸਿਰਫ ਛੱਤੀ ਕਰੋੜ ਰੁਪਏ ਦੇ ਇਨਾਮ ਦੇਣੇ ਸਨ। ਸਾਡੇ ਨਾਲ ਇੱਕ ਸ਼ਖਸ ਐਸਾ ਵੀ ਹੈ ਜਿਸ ਨੇ ਪੰਦਰਾਂ ਹਜ਼ਾਰ ਰੁਪਏ ਦੀਆਂ ਲਾਟਰੀਆਂ ਪਾਈਆਂ ਨੇ। ਲੱਗਦੀ ਹੈ ਉਮੀਦ ਇਹ ਸੀਰੀਜ਼ ਦੇ ਵਿੱਚ ਹੀ ਮੇਨ ਇਨਾਮ ਲੱਗਿਆ?
ਮੈਨੂੰ ਤਾਂ ਮੁੰਡੇ ਕੋਲ ਪਈਆਂ ਟਿਕਟਾਂ ਉਹ ਜਿਹੜੀਆਂ ਇਹਨਾਂ ਦੀਆਂ, ਉਹ ਕਹਿੰਦਾ ਉਹਦੇ ਵਿੱਚ ਕੋਈ ਨੰਬਰ ਹੀ ਨਹੀਂ ਆਇਆ।
ਉਮੀਦ ਸੀਗੀ?
ਉਮੀਦ ਤਾਂ ਉਹ ਅਗਲੇ ਗੇੜੇ ਵੀ ਪਾਵਾਂਗੇ, ਛੱਡਾਂਗੇ ਥੋੜੀ ਉਹਨੂੰ।
ਗਿਆਰਾਂ ਕਰੋੜ ਦਾ ਇਨਾਮ ਬਠਿੰਡੇ ਰਤਨ ਲੋਟਰੀ ਏਜੰਸੀ ਵਾਲੇ ਦਾ ਨਿਕਲਿਆ ਜੀ। ਕਾਰਨ ਇਹੀ ਹੈ ਜੀ, ਗਿਆਰਾਂ ਕਰੋੜ ਬਹੁਤ ਬੜੀ ਰਕਮ ਹੈ, ਇਸ ਲਈ ਗਾਹਕ ਨੇ ਬਹੁਤ ਵੱਧ ਵੱਧ ਚੜ੍ਹ ਕੇ ਪਾਈਆਂ ਜੀ। ਤੇ ਹੁਣ ਲੋਹੜੀ ਬੰਪਰ ਆ ਰਿਹਾ ਜੀ, ਉਹਦੀ ਵੀ ਇਨਾਮ ਜਿਹੜਾ ਹੈਗਾ ਦਸ ਕਰੋੜ ਦਾ ਹੈ। ਲਾਟਰੀ 'ਚ ਇਨਾਮ ਵੀ ਲੱਗਦੇ ਆ ਜੀ, ਖਾਲੀ ਵੀ ਜਾਂਦੀ ਹੈ। ਆਖਿਰ ਤਾਂ ਗੌਰਮੈਂਟ ਨੇ ਜਿਹੜੇ ਪੈਸੇ ਦੇਣੇ ਸਾਡੇ ਕੋਲ ਹੀ ਇਕੱਠੇ ਕਰਕੇ ਦੇਣੇ।
ਆਹ ਦੋ ਲਾਟਰੀਆਂ ਪਾਈਆਂ ਨੇ, ਨਿਕਲਿਆ ਕੁਝ ਫਿਰ?
ਹਾਂਜੀ। ਨਾ ਜੀ, ਕੁਛ ਨੀ ਨਿਕਲਿਆ। ਬਹੁਤ ਉਮੀਦਾਂ ਨਾਲ ਪਾਈ ਤੀ ਸਮਝਾ, ਤਿੰਨ ਪਾਈਆਂ ਨੇ, ਇੱਕ ਇੱਧਰ ਹੋਰ ਪਾਈ ਵੀ ਅੱਜ ਉਧਰੋਂ ਲਈ ਵੀ ਆ। ਗਿਆਰਾਂ ਸਾਲ ਹੋ ਗਏ ਬੰਦੇ ਨੂੰ ਲਗਾਤਾਰ ਬਾਹਰ ਆ ਮੈਂ। ਇੱਕ ਵਾਰ ਨਿਕਲਿਆ ਤਾਂ ਮੈਂ ਨੌਂ ਹਜ਼ਾਰ ਰੁਪਈਆ, ਮੁੜ ਕੇ ਕੁਛ ਨਿਕਲਿਆ ਨਹੀਂ।
ਅੱਛਾ।
ਪੰਜ ਲਾਟਰੀਆਂ ਪਾਈਆਂ ਮੈਂ ਇਕੱਠੀਆਂ, ਇੱਕ ਇੱਧਰ ਪਾਈ ਹੈ, ਇੱਕ ਅੱਗੇ ਬੱਸ ਸਟੈਂਡ ਕੋਲੇ ਪਾਈ ਹੈ, ਇੱਕ ਰਾਜਪੁਰੇ ਪਾਈ ਹੈ। ਮੇਰਾ ਟੈਕਸੀ ਦਾ ਕੰਮ ਹੈ ਨਾ, ਫਿਰ ਮੈਂ ਚੰਡੀਗੜ੍ਹ ਵੀ ਪਾਈ ਸੀ, ਤਾਂ ਕਰਕੇ ਨਿਕਲੀ ਨਹੀਂ ਕਿਤੇ ਵੀ।
ਅੱਛਾ ਅੱਛਾ ਅੱਛਾ।
ਜਿਹੜਾ ਅਗਲਾ ਆ ਰਿਹਾ ਉਸ ਤੋਂ ਵੀ ਵਧੀਆ ਹੈ, ਕਿਉਂਕਿ ਇਸ ਵਾਰ ਚੌਵੀ ਲੱਖ ਟਿਕਟਾਂ ਚੋਂ ਨਿਕਲਿਆ ਇੱਕ ਬੰਦੇ ਦਾ। ਹੁਣ ਜਿਹੜਾ ਲੋਹੜੀ ਬੰਪਰ ਆ ਰਿਹਾ, ਸੋਲਾਂ ਲੱਖ ਬੰਦਿਆਂ ਚੋਂ ਨਿਕਲੇਗਾ, ਦਸ ਕਰੋੜ ਦਾ ਇਨਾਮ ਹੈ।
ਅੱਛਾ, ਤੁਹਾਡਾ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਡੇ ਕਾਊਂਟਰ ਦੇ ਨਾਮ ਨਿਕਲੇ?
ਹਾਂਜੀ, ਸਾਡੇ ਕੋਲ ਨਿਕਲਿਆ ਹੋਇਆ ਦੀਵਾਲੀ ਦਾ ਦੋ ਕਰੋੜ ਦਾ ਇਨਾਮ ਨਿਕਲਿਆ ਸੀ। ਕਈਆਂ ਨੇ ਗਿਆਰਾਂ ਕਰੋੜ ਦੇ ਉੱਤੇ ਗਿਆਰਾਂ ਗਿਆਰਾਂ ਟਿਕਟਾਂ ਪਾਈਆਂ, ਕਈਆਂ ਨੇ ਗਿਆਰਾਂ ਨੰਬਰ ਵੀ ਪਾਇਆ।
ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਪੰਜਾਬ ਸਟੇਟ ਲਾਟਰੀ ਦਾ ਇਨਾਮ ਲੱਗ ਚੁੱਕਾ। ਇਸ ਵਾਰ ਰਿਕਾਰਡ ਤੋੜ ਲੋਕਾਂ ਨੇ ਲਾਟਰੀ ਪਾਈ ਸੀ ਔਰ ਇੱਕ ਇਨਾਮ ਲੱਗਣਾ ਸੀ ਗਿਆਰਾਂ ਕਰੋੜ ਦਾ, ਬੰਪਰ ਇਨਾਮ ਸੀ ਜਿਹੜਾ ਕਿ ਬਠਿੰਡੇ ਦਾ ਨਿਕਲਿਆ। ਤਾਂ ਹਜ਼ਾਰਾਂ ਲੋਕਾਂ ਨੇ ਇਹ ਲਾਟਰੀ ਪਾਈ ਹੈ ਔਰ ਅੱਜ ਬੜਿਆਂ ਨੂੰ ਝਟਕਾ ਵੀ ਲੱਗਿਆ ਹੋਣਾ, ਕਿਉਂਕਿ ਦੀਵਾਲੀ ਦੇ ਸ਼ੁਭ ਮੌਕੇ ਤੇ ਹਰ ਕੋਈ ਚਾਹੁੰਦਾ ਕਿ ਮਾਂ ਲਕਸ਼ਮੀ ਦੀ ਕਿਰਪਾ ਉਹਦੇ ਤੇ ਹੋਵੇ, ਪਰ ਇਨਾਮ ਤਾਂ ਇੱਕ ਲੱਗਣਾ ਸੀ, ਇਨਾਮ ਲੱਗ ਚੁੱਕਾ। ਕਹਿੰਦੇ ਬਾਜੀ ਮਾਰ ਗਿਆ ਬਠਿੰਡੇ ਵਾਲਾ, ਬਾਕੀ ਰਹਿ ਗਏ ਹੱਥ ਮਲਦੇ। ਕਹਾਣੀ ਤਾਂ ਇੱਥੇ ਆ ਗਈ। ਸਾਡੇ ਨਾਲ ਇੱਕ ਬਾਈ ਜੀ ਹੈਗੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਠਿੰਡੇ ਇਨਾਮ ਨਿਕਲਿਆ ਜੀ, ਕਿਵੇਂ ਦੇਖਦੇ ਹੋ? ਤੁਸੀਂ ਵੀ ਲਾਟਰੀ ਪਾਈ ਸੀ?
ਹਾਂਜੀ ਹਾਂਜੀ, ਮੈਂ ਘੱਟੋ ਘੱਟ ਸੱਤ ਅੱਠ ਦਿਨ ਪਹਿਲਾਂ ਪਾਈ ਸੀਗੀ ਦੀਵਾਲੀ ਦੇ ਨੇੜੇ।
ਹੂੰ
ਮੈਂ ਕਿਹਾ ਚੱਲ ਨਿਕਲ ਜੇਗੀ, ਸਾਰਿਆਂ ਨੂੰ ਇਹੀ ਹੁੰਦਾ ਵੀ ਹਾਂ ਨਿਕਲ ਜੇ।
ਹੂੰ
ਆ ਹੁਣ ਖਾਲੀ ਗਈ ਹੈ, ਦਿਖਾਈ ਹੈ ਇਹਨਾਂ ਨੂੰ, ਕਹਿੰਦੇ ਖਾਲੀ ਹੈ।
ਹਾਂ, ਕੋਈ ਝਟਕਾ ਲੱਗਿਆ ਹੋਣਾ। ਸੋਚ ਤਾਂ ਬੜੇ ਦੀ ਹੁੰਦੀ ਹੈ ਕਿ ਬੰਦਾ ਯਾਰ ਗਿਆਰਾਂ ਕਰੋੜ ਕੋਈ ਛੋਟੀ ਰਕਮ ਵੀ ਨਹੀਂ ਹੈ।
ਲੱਗਿਆ ਤਾਂ ਹੈ, ਹੁਣ ਕੀ ਕਰੇ ਜਾ ਸਕਦੇ, ਪਾਈ ਆ, ਹੁਣ ਦੇਖਦੇ ਆ, ਕਿਸਮਤ ਨਹੀਂ ਸੀਗੀ।
ਕੋਈ ਛੋਟਾ ਇਨਾਮ ਵੀ ਨਹੀਂ ਲੱਗਿਆ?
ਕੁਝ ਵੀ ਨਹੀਂ ਲੱਗਿਆ ਜੀ, ਖਾਲੀ ਗਿਆ।
ਪਰ
ਮੈਂ ਤਾਂ ਪਾਣ ਲੱਗਾ ਸੀਗਾ, ਚਾਰ ਤਿੰਨ ਚਾਰ ਇਕੱਠੀਆਂ ਪਾਣ ਲੱਗਾ ਸੀ, ਮੈਂ ਚੱਲ ਨਿਕਲ ਜੇਗੀ ਦੇਖਦੇ ਆ, ਪਰ ਨਹੀਂ ਨਿਕਲੀ ਨਹੀਂ।
ਹਾਂ, ਅਸੀਂ ਦੇਖਿਆ ਕਿ ਬੜੇ ਬੜੇ ਬੰਦਿਆਂ ਨੇ ਚਾਰ ਪੰਜ ਦੇ ਕਰੀਬ ਹੀ ਪਾਈਆਂ, ਪੰਜ ਸੌ ਰੁਪਏ ਦੀ ਲਾਟਰੀ ਸੀਗੀ ਔਰ ਸਭ ਤੋਂ ਵੱਡੀ ਗੱਲ ਸੀ ਗਿਆਰਾਂ ਕਰੋੜ, ਇੱਕ ਬੜੀ ਵੱਡੀ ਰਕਮ ਸੀ ਜਿਹੜਾ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਔਰ ਰਿਕਾਰਡ ਤੋੜ ਇਹ ਲਾਟਰੀ ਸਾਰੇ ਸ਼ਹਿਰਾਂ ਦੇ ਵਿੱਚ ਵਿਕੀ ਹੈ। ਪਰ ਕਹਿੰਦੇ ਨਾ ਲਾਟਰੀ, ਜਿਵੇਂ ਮੈਂ ਦੱਸਿਆ ਕਿ ਲਾਟਰੀ ਦਾ ਇੱਕ ਨਿਕਲਣੀ ਸੀਗੀ। ਬਾਈ ਫਿਰ ਕਿੰਨੀ ਕੁ ਮਾਯੂਸੀ ਹੋਈ ਫਿਰ?
ਹਾਂਜੀ,
ਕਿੰਨੀ ਕੁ ਮਾਯੂਸੀ ਹੈ ਫਿਰ?
ਦੇਖੋ ਹੁਣ ਮੈਂ ਤਿੰਨ ਦਿਨਾਂ ਬਾਅਦ ਆ ਕੇ ਪੁੱਛਿਆ, ਮੈਂ ਕਿਹਾ ਚੱਲ ਪੁੱਛਣਾ, ਮੇਰਾ ਦਿਲ ਸੀਗਾ ਵੀ ਚੱਲ ਕੁਛ ਨਾ ਕੁਛ ਤਾਂ ਨਿਕਲੂਗਾ।
ਹਾਂ ਹਾਂ
ਤੇ ਮੈਂ ਹੋ ਗਿਆ ਲਗਾਤਾਰ ਮਹੀਨਾ ਡੇਢ ਮਹੀਨਾ ਪਾਉਂਦੇ ਨੂੰ, ਛੋਟੀਆਂ ਵੱਡੀਆਂ ਲਾਟਰੀਆਂ ਕਰਦੇ ਨੂੰ। ਪਹਿਲਾਂ ਨਿਕਲਿਆ ਥੋੜਾ ਜਿਹਾ, ਪਰ ਨਹੀਂ ਹੁਣ ਨਹੀਂ ਇਹਨਾਂ ਦੇ ਵਿੱਚ ਨਹੀਂ।
ਹੂੰ
ਪੰਜ ਲਾਟਰੀਆਂ ਪਾਈਆਂ ਮੈਂ ਇਕੱਠੀਆਂ, ਇੱਕ ਇੱਧਰ ਪਾਈ ਹੈ, ਇੱਕ ਅੱਗੇ ਬੱਸ ਸਟੈਂਡ ਕੋਲੇ ਪਾਈ ਹੈ, ਇੱਕ ਰਾਜਪੁਰੇ ਪਾਈ ਹੈ। ਮੇਰਾ ਟੈਕਸੀ ਦਾ ਕੰਮ ਹੈ ਨਾ, ਫਿਰ ਮੈਂ ਚੰਡੀਗੜ੍ਹ ਵੀ ਪਾਈ ਸੀ, ਤਾਂ ਕਰਕੇ ਨਿਕਲੀ ਨਹੀਂ ਕਿਤੇ ਵੀ।
ਅੱਛਾ ਅੱਛਾ ਅੱਛਾ, ਮਤਲਬ ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਪਾ ਕੇ ਦੇਖੀਆਂ।
ਤਿੰਨ ਚਾਰ ਜਗ੍ਹਾ ਤੇ ਪਾਈਆਂ ਨੇ, ਆਖਰੀ ਇੱਥੇ ਦਿਖਾਣ ਆਇਆ, ਮੈਂ ਕਿਹਾ ਚੱਲ ਮੈਂ ਦਿਖਾਨਾ।
ਤਾਂ ਇਸੇ ਤਰੀਕਾ ਹਜ਼ਾਰਾਂ ਲੋਕਾਂ ਨੇ ਆਪਣੀ ਕਿਸਮਤ ਅਜਮਾਈ ਹੈ, ਪਰ ਪੰਜਾਬ ਦੇ ਬਠਿੰਡਾ ਸ਼ਹਿਰ ਦੇ ਵਿੱਚ ਇਹ ਗਿਆਰਾਂ ਕਰੋੜ ਦਾ ਇਨਾਮ ਨਿਕਲਿਆ। ਤਾਂ ਲੋਕ ਲਗਾਤਾਰ ਲਾਟਰੀ ਦੇ ਸਟਾਲਾਂ ਤੇ ਆ ਰਹੇ। ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਸਵੇਰੇ ਇੱਥੇ ਮਜਮਾ ਲੱਗਿਆ ਹੋਇਆ ਸੀ, ਲੋਕਾਂ ਨੇ ਆਪਣੀਆਂ ਲਾਟਰੀਆਂ ਚੈੱਕ ਕਰਵਾਈਆਂ ਨੇ। ਔਰ ਆ ਤੁਸੀਂ ਦੇਖ ਸਕਦੇ ਹੋ ਕਿ ਹੁਣ ਲਾਟਰੀਆਂ, ਇੱਕ ਲਾਟਰੀ ਨਿਕਲਦੀ ਸੀ, ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ। ਹਾਂ ਬਾਈ, ਤੂੰ ਵੀ ਪਾਈ ਸੀਗੀ? ਹੈ ਜੀ?
ਚੈੱਕ ਕਰਾਉਣਾ।
ਹਾਂ, ਕਰਾਓ ਕਰਾਓ, ਚੈੱਕ ਕਰਾਓ, ਤੁਸੀਂ ਵੀ ਚੈੱਕ ਕਰਾਓ ਚੈੱਕ। ਇਨਾਮ ਤਾਂ ਸਾਰੇ ਪਾਸੇ ਪਤਾ ਲੱਗ ਹੀ ਚੁੱਕਾ ਕਿਹੜੇ ਨੰਬਰ ਦੀ ਨਿਕਲੀ ਆ। ਤਾਂ ਲੋਕ ਹਜੇ ਵੀ ਆ ਰਹੇ ਆ ਵੀ ਕੋਈ, ਕਿਉਂਕਿ ਇਨਾਮ ਛੱਤੀ ਕਰੋੜ ਦੇ ਕਰੀਬ ਦੇ ਇਨਾਮ ਸਨ, ਤਾਂ ਸ਼ਾਇਦ ਹੋ ਸਕਦਾ ਕਿ ਪਹਿਲਾ ਨਾਮ ਨਹੀਂ, ਦੂਜਾ, ਤੀਜਾ ਜਾਂ ਹੋਰ ਥਲਵੇਂ ਨਾਮ ਲੱਗੇ ਹੋਣ। ਤਾਂ ਲੋਕ ਲਗਾਤਾਰ ਸਟਾਲਾਂ ਤੇ ਪਹੁੰਚ ਰਹੇ ਨੇ ਔਰ ਆਪਣੇ ਆਪਣੀਆਂ ਲਾਟਰੀਆਂ ਚੈੱਕ ਕਰਵਾ ਰਹੇ ਨੇ। ਸਾਡੇ ਨਾਲ ਇੱਕ ਸ਼ਖਸ ਐਸਾ ਵੀ ਹੈ ਜਿਸ ਨੇ ਪੰਦਰਾਂ ਹਜ਼ਾਰ ਰੁਪਏ ਦੀਆਂ ਲਾਟਰੀਆਂ ਪਾਈਆਂ ਨੇ। ਕੀ ਨਾਮ ਹੈ ਜੀ ਆਪਣਾ?
ਲਾਲ ਸਿੰਘ।
ਕਿੱਥੋਂ ਆਏ ਹੋ ਜੀ?
ਮਜੀਠੀਆ ਚੋਂ, ਚੌਵੀ ਨੰਬਰ ਫਾਟਕ।
ਇਹ ਇੱਕੋ ਕਾਊਂਟਰ ਤੋਂ ਆਈਆਂ ਲਾਟਰੀਆਂ?
ਨਾ, ਕਈ ਅਲੱਗ ਅਲੱਗ ਪਾਈਆਂ। ਇਹਨਾਂ ਕੋਲੋਂ ਪੰਦਰਾਂ ਹਜ਼ਾਰ ਦੀਆਂ ਪਾਈਆਂ ਕੱਲੀਆਂ।
ਤੇ ਹੋਰ ਕਿੱਧਰ ਪਾਈਆਂ?
ਮੈਂ ਭਾਟੀ ਕੋਲੋਂ ਪਾਈਆਂ, ਕੀਰਤੀ ਕੋਲੋਂ ਪਾਈਆਂ ਚੌਵੀ ਨੰਬਰ ਤੋਂ, ਪਟਿਆਲੇ 'ਚ ਪਾਈਆਂ ਸਾਰੀਆਂ।
ਪਟਿਆਲੇ ਪਟਿਆਲੇ ਪਾਈਆਂ ਸਾਰੀਆਂ? ਟੋਟਲ ਕਿੰਨੇ ਕਿੰਨੇ ਪੈਸੇ ਲਾਤੇ?
ਲਾਤਾ ਵੀਹ ਬਾਈ ਹਜ਼ਾਰ ਰੁਪਏ ਜੀ।
ਅੱਛਾ, ਕਿੰਨੀਆਂ ਟੋਟਲ ਕਿੰਨੀਆਂ ਲਾਟਰੀਆਂ ਹੋ ਗਈਆਂ?
ਬਸ ਇਹੀ ਪਾਈ ਆ ਜਿਹੜੀ ਇਹ ਦੀਵਾਲੀ ਬੰਪਰ ਹੈ।
ਅੱਛਾ, ਇਹ ਏ ਸੀਰੀਜ਼ ਦੇ ਤੁਸੀਂ ਦੇਖ ਸਕਦੇ ਹੋ, ਏ ਸੀਰੀਜ਼ ਦੇ ਚੈਕਿੰਗ ਕਰਾ ਰਹੇ ਨੇ।
ਇਹਦਾ ਵਿੱਚ ਇਹ ਹੈ।
ਵੱਡੇ ਪੱਧਰ ਦੇ ਤੇ ਲਾਟਰੀ ਪਾਈ ਹੈ, ਕਹਿੰਦੇ ਪੰਦਰਾਂ ਹਜ਼ਾਰ ਦੀ ਲਾਟਰੀ ਤਾਂ ਇਕੱਲੀ ਇਸ ਕਾਊਂਟਰ ਤੋਂ ਖਰੀਦੀ ਹੈ। ਤੇ ਹੁਣ ਲੱਗਦੀ ਹੈ ਉਮੀਦ ਏ ਸੀਰੀਜ਼ ਦੇ ਵਿੱਚ ਹੀ ਮੇਨ ਇਨਾਮ ਲੱਗਿਆ।
ਕੋਈ ਮੈਨੂੰ ਤਾਂ ਮੁੰਡੇ ਕੋਲ ਪਈਆਂ ਟਿਕਟਾਂ ਉਹ ਜਿਹੜੀਆਂ ਇਹਨਾਂ ਦੀਆਂ, ਉਹ ਕਹਿੰਦਾ ਉਹਦੇ ਵਿੱਚ ਕੋਈ ਨੰਬਰ ਹੀ ਨਹੀਂ ਆਇਆ।
ਅੱਛਾ, ਹਾਂ,
ਬਠਿੰਡੇ ਨਿਕਲਿਆ ਕਹਿੰਦੇ। ਬਸ ਇੰਨੀ ਗੱਲ ਹੈ।
ਉਮੀਦ ਸੀਗੀ?
ਉਮੀਦ ਤਾਂ ਉਹ ਅਗਲੇ ਗੇੜੇ ਵੀ ਪਾਵਾਂਗੇ, ਛੱਡਾਂਗੇ ਥੋੜੀ ਉਹਨੂੰ। ਇਹਦਾ ਜੂਆ ਇੱਕ ਤਰ੍ਹਾਂ ਦਾ, ਕਿਸਮਤ ਤਾਂ ਕਹਿੰਦੇ ਬਾਅਦ ਦੀ ਜੰਮ- ਜੰਮੂਗੀ, ਪਹਿਲਾਂ ਪੈਸੇ ਲਾਓ, ਫੇਰ ਹੀ ਦੇਖਾਂਗੇ ਜਿਹੜਾ ਹੋਊਗਾ।
ਹਾਂ ਬਿਲਕੁਲ ਬਿਲਕੁਲ। ਝਟਕਾ ਲੱਗਦਾ ਮਾੜਾ ਮੋਟਾ, ਇੰਨੇ ਪੈਸੇ ਲਾਏ।
ਲੱਗੂ ਲ- ਲੱਗੂਗਾ ਹੀ, ਹੁਣ ਇਹਨੂੰ ਪੁੱਛਣਾ।
ਕੋਈ ਅਫਸੋਸ ਹੈ?
ਕੋਈ ਅਫਸੋਸ ਨਹੀਂ ਹੈ।
ਕੋਈ ਗੱਲ ਨਹੀਂ, ਆਪਾਂ ਕਿਸਮਤ ਥੋੜੀ ਹਾਰ ਗਏ, ਤੁਸੀਂ ਤੁਸੀਂ ਐਫਰਟ ਕੀਤੇ, ਅਗਲੇ ਗੇੜੇ ਸਹੀ।
ਅਗਲੇ ਕਿਹੜੇ ਸਹੀ।
ਤਾਂ ਆ ਸਾਡੇ ਨਾਲ ਸ਼ਖਸ ਨੇ ਪਟਿਆਲਾ ਦੇ, ਇਹਨਾਂ ਨੇ ਅਲੱਗ-ਅਲੱਗ ਕਾਊਂਟਰਾਂ ਤੋਂ ਵੀਹ ਤੋਂ ਬਾਈ ਹਜ਼ਾਰ ਰੁਪਏ ਦੀਆਂ ਲਾਟਰੀਆਂ ਪਾਈਆਂ ਨੇ। ਤਾਂ ਮਕਸਦ ਸਿਰਫ ਖਬਰ ਦਿਖਾਉਣ ਦਾ ਇਹ ਹੈ ਕਿ ਗਿਆਰਾਂ ਕਰੋੜ ਦਾ ਇਨਾਮ ਜਿਹੜਾ ਪੰਜਾਬ ਸਰਕਾਰ ਨੇ ਪਹਿਲੀ ਵਾਰ ਸੁਪਰ ਇਨਾਮ ਰੱਖਿਆ, ਉਸ ਨੂੰ ਲੈ ਕੇ ਬੰਪਰ ਸੇਲ ਪੰਜਾਬ ਸਰਕਾਰ ਨੇ ਕੀਤੀ ਹੈ। ਇੱਕ ਅੰਦਾਜ਼ੇ ਮੁਤਾਬਕ ਇੱਕ ਅਰਬ ਅਠਾਸੀ ਕਰੋੜ ਰੁਪਏ ਦੀਆਂ ਲਾਟਰੀਆਂ ਵਿਕੀਆਂ ਨੇ, ਜਿਹਦੇ ਵਿੱਚੋਂ ਸਿਰਫ ਛੱਤੀ ਕਰੋੜ ਰੁਪਏ ਦੇ ਇਨਾਮ ਦੇਣੇ ਸਨ। ਤਾਂ ਲੋਕਾਂ ਨੇ ਆਪਣੀ ਜਿਹੜੀ ਕਿਸਮਤ ਹੈ ਅਜਮਾਈ ਹੈ, ਵੱਡੇ ਪਰਦੇ ਤੇ ਅਜਮਾਈ ਹੈ, ਪਰ ਗੱਲ ਫਿਰ ਉੱਥੇ ਆ ਗਈ ਕਿ ਬਾਜੀ ਮਾਰ ਗਿਆ ਬਠਿੰਡੇ ਵਾਲਾ, ਬਾਕੀ ਰਹਿ ਗਏ ਹੱਥ ਮਲਦੇ। ਤਾਂ ਖਬਰ ਕਿਸ ਤਰ੍ਹਾਂ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਰਕਾਰ ਦਾ ਜਿਹੜਾ ਦੀਵਾਲੀ ਬੰਪਰ ਸੀ ਉਹ ਨਿਕਲ ਚੁੱਕਾ ਹੈ। ਬਠਿੰਡੇ ਦੀ ਜਿਵੇਂ ਕਿ ਇੱਕ ਲਾਟਰੀ ਜਿਹੜੀ ਨਿਕਲੀ ਹੈ ਗਿਆਰਾਂ ਕਰੋੜ ਦੀ, ਤਾਂ ਇੱਥੇ ਲਾਟਰੀ ਹਾਂ ਲਾਟਰੀ ਵਿਕਰੇਤਾ ਵੀ ਸਾਡੇ ਨਾਲ, ਇਹਨਾਂ ਨਾਲ ਵੀ ਗੱਲ ਕਰਨਾ। ਕੀ ਨਾਮ ਹੈ ਬਾਈ ਜੀ ਆਪਣਾ?
ਆਪਣਾ ਸੰਜੇ ਹੈ ਜੀ।
ਸੰਜੇ ਜੀ, ਇਨਾਮ ਨਿਕਲ ਚੁੱਕਾ ਹੈ, ਲੋਕ ਹਜੇ ਵੀ ਸਟਾਲਾਂ ਤੇ ਆ ਰਹੇ ਨੇ,
ਹਾਂਜੀ ਹਾਂਜੀ, ਬਿਲਕੁਲ ਆ ਰਹੇ ਹਾਂ ਜੀ।
ਕਿਸ ਤਰ੍ਹਾਂ ਦੇ ਇਨਾਮ ਕੋਈ ਨਿਕਲਿਆ ਕਿਸੇ ਦਾ ਉਰੇ?
ਹਾਂਜੀ, ਪਟਿਆਲੇ ਦਾ ਇਨਾਮ ਨਿਕਲਿਆ ਜੀ ਬਹੁਤ, ਤਿੰਨ ਹਜ਼ਾਰ ਦਾ, ਪੰਜ ਹਜ਼ਾਰ ਦਾ, ਸੱਤ ਹਜ਼ਾਰ ਦਾ, ਨੌ ਹਜ਼ਾਰ ਦਾ ਜਾਂ ਹਜ਼ਾਰ ਹਜ਼ਾਰ ਦੇ ਪਟਿਆਲੇ ਵਿੱਚ ਇਨਾਮ ਨਿਕਲੇ ਜੀ। ਇਸ ਤੋਂ ਬਾਅਦ ਪੰਜ ਲੱਖ ਦਾ ਜਾਂ ਦਸ ਲੱਖ ਦਾ ਪਟਿਆਲੇ 'ਚ ਕੋਈ ਨਹੀਂ ਨਿਕਲਿਆ ਜੀ।
ਅਜੇ ਕੋਈ ਰਿਪੋਰਟ ਤਾਂ ਨਹੀਂ ਹੈਗੀ ਵੀ ਵੱਡਾ ਇਨਾਮ ਕਿਸ ਦਾ ਨਿਕਲਿਆ ਹੋਵੇ?
ਨਾ ਜੀ ਨਹੀਂ, ਅਜੇ ਕੋਈ ਨਹੀਂ ਹੈ ਜੀ।
ਸੁਪਰ ਇਨਾਮ ਜਿਹੜਾ ਸੀਗਾ ਉਹ ਬਠਿੰਡੇ ਵਾਲੇ।
ਗਿਆਰਾਂ ਕਰੋੜ ਦਾ ਇਨਾਮ ਬਠਿੰਡੇ ਰਤਨ ਲੋਟਰੀ ਏਜੰਸੀ ਵਾਲੇ ਦਾ ਨਿਕਲਿਆ ਜੀ। ਹਾਂਜੀ।
ਔਰ ਕਿਸ ਤਰ੍ਹਾਂ ਦੇਖਦੇ ਹੋ, ਇਸ ਵਾਰ ਲੋਕਾਂ ਨੇ ਰਿਕਾਰਡ ਲਾਟਰੀ ਪਾਈ ਹੈ, ਕਹਿੰਦੇ ਅਹ, ਮਤਲਬ ਪੰਜਾਬ ਸਰਕਾਰ ਨੂੰ ਵੀ ਬੜਾ ਫਾਇਦਾ ਹੋਇਆ ਵੀ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਲਾਟਰੀ ਖਰੀਦੀ ਹੈ, ਕਿੰਨੀ ਕੁ ਸੱਚਾਈ ਹੈ?
ਸਹੀ ਗੱਲ ਹੈ ਜੀ, ਇਹ ਲਾਟਰੀ ਬਹੁਤ ਵਿਕੀ ਹੈ ਜੀ, ਇਨਾਮ ਵੀ ਬਹੁਤ ਆਏ ਹੈ।
ਕਾਰਨ ਇਹ ਸੀ ਕਿ ਗਿਆਰਾਂ ਕਰੋੜ ਬੜੀ ਵੱਡੀ ਰਕਮ ਹੈ, ਲੋਕਾਂ ਨੇ ਕ- ਕਿਸਮਤ ਅਜ਼ਮਾਉਣ ਦੀ ਵਧੀਆ ਸਮਝੀ।
ਹਾਂਜੀ, ਕਾਰਨ ਇਹੀ ਹੈ ਜੀ, ਗਿਆਰਾਂ ਕਰੋੜ ਬਹੁਤ ਬੜੀ ਰਕਮ ਹੈ, ਇਸ ਲਈ ਗਾਹਕ ਨੇ ਬਹੁਤ ਵੱਧ ਵੱਧ ਚੜ੍ਹ ਕੇ ਪਾਈਆਂ ਜੀ। ਤੇ ਹੁਣ ਲੋਹੜੀ ਬੰਪਰ ਆ ਰਿਹਾ ਜੀ, ਉਹਦੀ ਵੀ ਇਨਾਮ ਜਿਹੜਾ ਹੈਗਾ ਦਸ ਕਰੋੜ ਦਾ ਹੈ।
ਪੰਜਾਬ ਸਰਕਾਰ ਦਾ?
ਪੰਜਾਬ ਸਰਕਾਰ ਦਾ।
ਕਿਸ ਤਰ੍ਹਾਂ ਦੇਖਦੇ ਹੋ, ਲੋਕ ਹੁਣ ਤੁਹਾਡੇ ਕੋਲ ਆ ਰਹੇ ਆ, ਕੁਝ ਨਿਰਾਸ਼ ਵੀ ਹੋਣਗੇ ਕਿ ਛੋਟਾ ਮੋਟਾ ਇਨਾਮ ਵੀ ਨਹੀਂ ਨਿਕਲਿਆ ਔਰ ਪੰਜ ਸੌ ਰੁਪਏ ਵੀ ਗਿਆ?
ਨਹੀਂ, ਨਾਰਾਜ਼ ਤਾਂ ਨਹੀਂ ਹੁੰਦਾ ਜੀ, ਅਗਲੇ ਨੂੰ ਪਤਾ ਹੀ ਹੈ ਜੀ, ਆਖਿਰ ਖਾਲੀ ਵੀ ਜਾਂਦੀ ਹੈ ਲਾਟਰੀ ਹੈ ਤਾਂ। ਲਾਟਰੀ 'ਚ ਇਨਾਮ ਵੀ ਲੱਗਦੇ ਆ ਜੀ, ਖਾਲੀ ਵੀ ਜਾਂਦੀ ਹੈ। ਆਖਿਰ ਤਾਂ ਗਵਰਨਮੈਂਟ ਨੇ ਜਿਹੜੇ ਪੈਸੇ ਦੇਣੇ ਸਾਡੇ ਕੋਲੋਂ ਹੀ ਇਕੱਠੇ ਕਰਕੇ ਦੇ ਦੇ, ਆਪਣੇ ਕੋਲੋਂ ਤਾਂ ਦੇਣਾ ਨਹੀਂ ਕੁਝ। ਹਾਂਜੀ।
ਨਾਮ ਹੈ ਬਾਈ ਆਪਣਾ?
ਮੇਰਾ ਨਾਮ ਰਾਜਿੰਦਰ ਸਿੰਘ।
ਆ ਲਾਟਰੀ ਪਾਈ ਸੀਗੀ, ਕੀ ਨਿਕਲਿਆ, ਕੁਝ ਨਿਕਲਿਆ?
ਹਾਲੇ ਤਾਂ ਕੁਛ ਨਹੀਂ ਨਿਕਲਿਆ ਸਰ।
ਕ- ਉਮੀਦ ਕਿੰਨੀ ਕੁ ਸੀਗੀ?
ਉਮੀਦ ਤੇ ਸੀਗੀ ਕਿ ਇਸ ਵਾਰ ਨਿਕਲੇਗੀ, ਮੈਂ ਸੈਕਿੰਡ ਟਾਈਮ ਲੈ ਰਿਹਾ, ਬਟ ਇਸ ਵਾਰ ਵੀ ਨਹੀਂ ਨਿਕਲਿਆ। ਕੋਈ ਗੱਲ ਨਹੀਂ, ਨੈਕਸਟ ਟਾਈਮ ਦੇਖਦੇ ਹਾਂ।
ਅ, ਬੜੀਆਂ ਉਮੀਦਾਂ ਹੁੰਦੀਆਂ ਬੰਦੇ ਨੂੰ ਵੀ ਦੀਵਾਲੀ ਤੇ ਮਾਂ ਲక్ష్ਮੀ ਦੀ ਕਿਰਪਾ ਹੋਏਗੀ, ਪਰ ਕਹਿੰਦੇ ਬਠਿੰਡੇ ਨਿਕਲ ਗਈ, ਬਠਿੰਡੇ ਹੋਣ।
ਕੋਈ ਗੱਲ ਨਹੀਂ ਸਰ, ਜਿਹਦੀ ਨਿਕਲ ਗਈ ਵੈਲ ਐਂਡ ਗੁੱਡ ਹੈ ਜੀ। ਨੈਕਸਟ ਟਾਈਮ ਆਪਾਂ ਟਰਾਈ ਕਰਾਂਗੇ, ਫਿਰ ਨਿਕਲ ਸਕਦੀ ਹੈ।
ਬਿਲਕੁਲ।
ਬਸ ਇਹੀ ਹੋਪ ਹੈ ਕਿ ਨੈਕਸਟ ਟਾਈਮ ਫਿਰ ਟਰਾਈ ਕਰਾਂਗੇ, ਫਿਰ ਨਿਕਲੇਗੀ ਤਾਂ ਵੈਲ ਐਂਡ ਗੁੱਡ ਹੀ ਹੈ ਜੀ।
ਬਿਲਕੁਲ। ਤਾਂ ਲੋਕ ਲਗਾਤਾਰ ਜਿਹੜੀ ਦੀਵਾਲੀ ਬੰਪਰ ਦੇ ਲਾਟਰੀਆਂ ਪਾਈਆਂ ਹੋਈਆਂ ਨੇ, ਉਹ ਆਪਣੀਆਂ ਚੈੱਕ ਕਰਾਉਣ ਉਹਨਾਂ ਸਟਾਲਾਂ ਤੇ ਆ ਰਹੇ ਨੇ। ਆ ਬਾਈ ਜੀ ਵੀ ਪਹੁੰਚੇ ਹੋਏ ਨੇ, ਇਹਨਾਂ ਨੇ ਵੀ ਦੋ ਤਿੰਨ ਕਰੀਬਨ ਲੱਗਦੀਆਂ ਲਾਟਰੀਆਂ ਪਾਈਆਂ ਹੋਈਆਂ ਨੇ, ਕਿਉਂਕਿ ਇਸ ਵਾਰ ਕਹਿੰਦੇ ਕਿ ਸੁਪਰ ਸੇਲ ਹੋਈ ਹੈ ਪੰਜਾਬ ਸਰਕਾਰ ਦੀ, ਕਿਉਂਕਿ ਇਨਾਮ ਬਹੁਤ ਵੱਡਾ ਸੀ, ਗਿਆਰਾਂ ਕਰੋੜ ਕੋਈ ਛੋਟੀ ਜਿਹੀ ਰਕਮ ਨਹੀਂ ਹੁੰਦੀ। ਤਾਂ ਇੱਕ ਬਾਈ ਜੀ ਸਾਡੇ ਨਾਲ ਹੋਰ ਨੇ। ਕੀ ਨਾਮ ਹੈ ਬਾਈ ਆਪਣਾ?
ਕਰਨੈਕ ਸਿੰਘ ਹੈ ਜੀ।
ਆ ਦੋ ਲਾਟਰੀਆਂ ਪਾਈਆਂ ਨੇ?
ਹਾਂਜੀ।
ਨਿਕਲਿਆ ਕੁਝ ਫਿਰ?
ਨਾ ਜੀ, ਕੁਛ ਨੀ ਨਿਕਲਿਆ। ਬਹੁਤ ਉਮੀਦਾਂ ਨਾਲ ਪਾਈ ਤੀ, ਸਮਝਾ ਤਿੰਨ ਪਾਈਆਂ ਨੇ, ਇੱਕ ਇੱਧਰ ਹੋਰ ਪਾਈ ਵੀ ਹੈ, ਅੱਜ ਇੱਕ ਉੱਧਰੋਂ ਲਈ ਵੀ ਆ।
ਅੱਛਾ, ਅਲੱਗ-ਅਲੱਗ ਸਟਾਲਾਂ ਤੇ ਪਾਈਆਂ?
ਹਾਂ। ਅੱਜ ਕਹੋ ਅੱਗੇ ਤੇ।
ਅੱਛਾ।
ਮੈਂ ਚੱਲ ਕਿਤੇ ਨਾ ਕੁਛ ਨਾ ਕੁਛ ਨਿਕਲੂਗਾ, ਬਹੁਤ ਉਮੀਦ ਕਰੀ ਵੀ ਦੀ ਜੀ।
ਚਲੋ
ਕੋਈ ਗਿਆਰਾਂ ਸਾਲ ਹੋ ਗਏ ਬੰਦ ਨੂੰ, ਲਗਾਤਾਰ ਪਾ ਰਿਹਾ ਮੈਂ। ਇੱਕ ਵਾਰ ਨਿਕਲਿਆ ਤਾਂ ਮੈਂ ਨੌ ਹਜ਼ਾਰ ਰੁਪਈਆ।
ਅੱਛਾ।
ਮੁੜ ਕੇ ਕੁਛ ਨਿਕਲਿਆ ਨਹੀਂ।
ਚਲੋ, ਕਿਸਮਤ ਕਿਸਮਤ ਅਜਮਾਣੀ ਚਾਹੀਦੀ ਹੈ ਕਹਿੰਦੇ।
ਹਾਂ ਜੀ, ਹਾਂ ਜੀ, ਬਹੁਤ ਜਮਾਂਦੇ ਆ ਰਹੇ ਜੀ, ਪਰ ਪਰ ਨਹੀਂ ਪੱਲੇ ਪੈ ਰਹੇ ਕੁਛ।
ਕਿਹੜੀ ਸੀਰੀਜ਼ ਪਾਈ ਸੀ? ਇਹ ਸੀਰੀਜ਼ ਦਾ ਨਾਮ ਨਿਕਲਿਆ, ਇਹਨਾਂ ਨੇ ਬੀ ਪਾਈ ਹੋਈ ਹੈ ਔਰ ਇਹ ਵੀ ਪਾਈ ਹੋਈ ਹੈ, ਦੇਖੋ।
ਹਾਂ ਜੀ, ਅਲੱਗ ਅਲੱਗ ਪਾਏ ਨੇ ਜੀ, ਏ ਬੀ ਸੀ ਦੋ ਪਾਏ ਨੇ।
ਹਾਂ। ਇਹ ਵੀ।
A B C A B C ਤਿੰਨ ਸੀਰੀਜ਼ ਦੇ ਵਿੱਚ ਲਾਟਰੀਆਂ ਸੀਗੀਆਂ ਔਰ ਆ ਸੀ ਵਾਲੀ ਵੀ ਇਹਨਾਂ ਨੇ ਪਾਈ ਹੋਈ ਹੈ, ਹਰ ਗਰੁੱਪ ਦੇ ਵਿੱਚ ਪਾਈ ਹੋਈ ਲਾਟਰੀ ਇਹਨਾਂ ਨੇ ਔਰ ਚੈੱਕ ਕਰਾਉਣਾ ਇਹਨੇ।
ਇੱਕ ਆ ਦੂਜੇ ਸੀ ਵਾਲੀ ਹੈ।
ਸਾਡੇ ਨਾਲ ਲਾਟਰੀ ਸਟਾਲ ਦੇ ਮਾਲਕ ਵੀ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਹੈ ਬਾਈ ਆਪਣਾ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਜੀ, ਅ, ਅਸੀਂ ਲੰਘਦੇ ਵੜਦੇ ਉਰੇ ਦੇਖਿਆ ਤੁਹਾਡੇ ਸਟਾਲ ਤੇ ਪਰਸੋਂ ਚੌਥੇ ਦੀ ਬਹੁਤ ਭੀੜ ਸੀ, ਲੋਕਾਂ ਨੇ ਕਾਫੀ ਲਾਟਰੀ ਖਰੀਦੀ ਹੈ।
ਹਾਂਜੀ, ਕਾਫੀ ਸੇਲ ਹੋਈ ਹੈ ਇਸ ਵਾਰ, ਅੱਛੀ ਰਹੀ ਹੈ ਪੰਜਾਬ ਗਵਰਨਮੈਂਟ ਦੀ ਔਰ ਇਨਾਮ ਕਾਫੀ ਵੱਡਾ ਸੀ।
ਬਾ ਫਿਰ
ਜਿਹੜਾ ਅਗਲਾ ਆ ਰਿਹਾ ਉਸ ਤੋਂ ਵੀ ਵਧੀਆ ਹੈ, ਕਿਉਂਕਿ ਇਸ ਵਾਰ ਚੌਵੀ ਲੱਖ ਟਿਕਟਾਂ ਚੋਂ ਨਿਕਲਿਆ ਇੱਕ ਬੰਦੇ ਦਾ। ਹੁਣ ਜਿਹੜਾ ਲੋਹੜੀ ਬੰਪਰ ਆ ਰਿਹਾ, ਸੋਲਾਂ ਲੱਖ ਬੰਦਿਆਂ ਚੋਂ ਨਿਕਲੇਗਾ, ਦਸ ਕਰੋੜ ਦਾ ਇਨਾਮ ਹੈ। ਮੈਨੂੰ ਉਮੀਦ ਹੈ ਅਗਲਾ ਸਾਡੇ ਕੋਲ ਨਿਕਲੇਗਾ, ਕਿਉਂਕਿ ਪਿਛਲੀ ਤੋਂ ਪਿਛਲੀ ਦੀਵਾਲੀ ਤੇ ਸਾਡੇ ਕੋਲ ਨਿਕਲਿਆ ਸੀ, ਤਾਂ ਇਸ ਲਈ ਉਮੀਦ ਜ਼ਿਆਦਾ ਸੀ ਲੋਕਾਂ ਦੀ, ਪਰ ਚਲੋ ਕੋਈ ਨਹੀਂ।
ਅੱਛਾ, ਤੁਹਾਡਾ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਡੇ ਕਾਊਂਟਰ ਦੇ ਨਾਮ ਨਿਕਲੇ?
ਹਾਂਜੀ, ਸਾਡੇ ਕੋਲ ਨਿਕਲਿਆ ਹੋਇਆ ਦੀਵਾਲੀ ਦਾ ਦੋ ਕਰੋੜ ਦਾ ਇਨਾਮ ਨਿਕਲਿਆ ਸੀ। ਤ੍ਰਿਪੜੀ ਰਹਿੰਦੇ, ਉਹਨਾਂ ਦਾ ਦੋ ਕਰੋੜ ਦਾ ਇਨਾਮ ਨਿਕਲਿਆ ਹੋਇਆ ਸਾਡੇ ਕੋਲ।
ਅੰਮ੍ਰਿਤਪਾਲ ਜੀ, ਗਿਆਰਾਂ ਕਰੋੜ ਬੜੀ ਵੱਡਾ ਐਤਕੀ ਸਰਕਾਰ ਨੇ ਨਾਮ ਬੜਾ ਵੱਡਾ ਰੱਖਿਆ ਸੀ, ਬੜੇ ਲੋਕਾਂ ਨੇ ਰਕਮ ਦੇਖ ਕੇ ਵੀ ਲਾਟਰੀ ਪਾਈ ਹੈ ਵੀ ਯਾਰ ਅਜਮਾ ਲਓ, ਕੀ ਪਤਾ ਗਿਆਰਾਂ ਕਰੋੜ ਹੀ ਲੱਕੀ ਨੰਬਰ ਹੈ।
ਹਾਂਜੀ ਬਿਲਕੁਲ, ਕਈਆਂ ਨੇ ਗਿਆਰਾਂ ਕਰੋੜ ਦੇ ਉੱਤੇ ਗਿਆਰਾਂ ਗਿਆਰਾਂ ਟਿਕਟਾਂ ਪਾਈਆਂ, ਕਈਆਂ ਨੇ ਗਿਆਰਾਂ ਨੰਬਰ ਵੀ ਪਾਇਆ। ਪਰ ਮੈਂ ਕਹਿੰਦਾ ਵੀ ਉਮੀਦ ਨਹੀਂ ਛੱਡਣੀ ਚਾਹੀਦੀ, ਇਸ ਤੋਂ ਵਧੀਆ ਮੌਕਾ ਨਹੀਂ ਮਿਲਦਾ। ਜੇ ਤੁਸੀਂ ਹਜ਼ਾਰ ਜਾਂ ਦੋ ਹਜ਼ਾਰ ਰੁਪਏ ਲਗਾ ਕੇ ਗਿਆਰਾਂ ਕਰੋੜ ਜਾਂ ਦਸ ਕਰੋੜ ਦੇ ਮਾਲਕ ਬਣ ਸਕਦੇ ਹੋ, ਅਜਮਾਣੀ ਚਾਹੀਦੀ।
ਨਹੀਂ, ਸਾਲ ਦੇ ਵਿੱਚ ਆਪਣੀ ਕਿਸਮਤ ਅਜਮਾਣੀ ਵੀ ਚਾਹੀਦੀ ਹੈ।
ਦੇਖੋ ਜੀ, ਕਾਫੀ ਬੰਦੇ, ਅਸੀਂ ਵੀ ਹਰ ਵਾਰ ਚਾਰ ਪੰਜ ਟਿਕਟਾਂ ਪਾਉਂਦੇ ਹਾਂ ਤੇ ਉਹ ਪਾਉਂਦੇ ਰਹਾਂਗੇ। ਬਾਕੀ ਆਣਾ ਜਾਣਾ ਕਰਮਾਂ ਦਾ ਖੇਲ ਹੈ, ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਮਰਜ਼ੀ ਹੋਏਗੀ ਤੇ ਜ਼ਰੂਰ ਆਏਗਾ।
ਅ, ਅੰਮ੍ਰਿਤਪਾਲ ਜੀ, ਇੱਕ ਬੰਦੇ ਅ, ਲਾਟਰੀ ਸਟਾਲ ਦੇ ਓਨਰ ਦੀ ਗੱਲ ਕਰੀਏ ਵਜੋਂ ਆਪਣਾ ਵੀ ਮਨ ਬੜਾ ਬੜੀ ਭਾਵਨਾ ਹੁੰਦੀ ਹੈ ਯਾਰ ਮੇਰੇ ਕਾਊਂਟਰ ਦੀ ਲਾਟਰੀ ਨਿਕਲੇ, ਕਿਉਂਕਿ ਤੁਹਾਡਾ ਵੀ ਫਾਇਦਾ ਹੁੰਦਾ, ਤੁਹਾਨੂੰ ਵੀ ਇਹਦੀ ਕਮਿਸ਼ਨ ਮਿਲਦੀ ਹੈ। ਕਿੰਨੀ ਕੁ ਕਮਿਸ਼ਨ ਹੁੰਦੀ ਜਾਂ ਮਿਲ ਨਿਕਲ ਜਾਂਦੀ?
ਦੇਖੋ ਜੀ, ਉਹਦੇ ਟਿਕਟ ਦੇ ਪਿੱਛੇ ਦੀ ਇਸ ਲਾਟਰੀ ਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਹੁੰਦੀ ਹੈ ਕਿ ਉਹਦੇ ਪਿੱਛੇ ਸਾਰਾ ਕੁਝ ਲਿਖਿਆ ਹੁੰਦਾ। ਜੇ ਬੰਦਾ ਇਸ ਨੂੰ ਪੜ੍ਹ ਲਵੇ ਫਿਰ ਉਸ ਨੂੰ ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਹੋਏਗੀ। ਹਾਲਾਂਕਿ ਅਗਲੇ ਡਰਾਅ 'ਚ ਸਾਡੀ ਕਮਿਸ਼ਨ ਘਟਾਤੀ ਕਿਉਂਕਿ ਜੀ ਐਸ ਟੀ ਵੀ ਵੱਧ ਗਿਆ, ਪਰ ਚਲੋ ਕੋਈ ਨਹੀਂ, ਸਾਨੂੰ ਇਹ ਖੁਸ਼ੀ ਹੁੰਦੀ ਕਿ ਗਾਹਕ ਦਾ ਨਿਕਲਿਆ, ਸਾਡੇ ਹੱਥੋਂ ਨਿਕਲਿਆ, ਸਾਨੂੰ ਇਸ ਦੀ ਜ਼ਿਆਦਾ ਖੁਸ਼ੀ ਹੁੰਦੀ।
ਹਾਂ, ਬਿਲਕੁਲ ਬਿਲਕੁਲ। ਅ, ਦੇਖੋ, ਉਮੀਦਾਂ ਲੋਕਾਂ ਨੇ ਤਾਂ ਇਹੀ ਸੋਚ ਕੇ ਪਾਈ ਵੀ ਮੇਰਾ ਇਨਾਮ ਨਿਕਲ ਆਇਆ ਲੱਖਾਂ ਵਿੱਚ। ਚ- ਇੱਕ ਮੈਂ ਇੱਕ ਵਾਰ ਇਹਨਾਂ ਦਾ ਇੱਕ ਸਵਾਲ ਪੁੱਛਾਂਗਾ, ਚੌਵੀ ਲੱਖ ਬੰਦੇ ਇਹਨਾਂ ਨੇ ਲਾਟਰੀ ਪਾਈ ਹੈ ਇਸ ਵਾਰ?
ਹਾਂ, ਚੌਵੀ ਲੱਖ ਟਿਕਟਾਂ, ਬੰਦੇ ਘੱਟ ਹੋਣਗੇ ਕਿਉਂਕਿ ਕੋਈ ਚਾਰ ਪਾਉਂਦਾ, ਕੋਈ ਪੰਜ ਪਾਉਂਦਾ। ਜਿਸ ਬੰਦੇ ਦੀ ਨਿਕਲੀ ਹੈ ਉਹਦਾ ਵੀ ਪੰਜ ਪੰਜ ਕਿ ਦਸ ਟਿਕਟਾਂ ਉਸਨੇ ਪਾਈਆਂ ਸੀ, ਜਿਹਦਾ ਚੌਵੀ ਲੱਖ ਦਾ ਇਨਾਮ ਨਿਕਲਿਆ। ਸਤਾਈ ਤਰੀਕ ਨੂੰ ਕਹਿੰਦੇ ਉਹਨੇ ਪਾਈ ਸੀ, ਬਾਕੀ ਮੈਨੂੰ ਕਨਫਰਮ ਨਹੀਂ।
ਅੱਛਾ, ਜਿਹਦਾ ਗਿਆਰਾਂ ਕਰੋੜ ਦਾ ਨਿਕਲਿਆ?
ਹਾਂਜੀ, ਜਿਹਦਾ ਗਿਆਰਾਂ ਕਰੋੜ ਦਾ ਨਿਕਲਿਆ, ਉਹਨੇ ਵੀ ਸ਼ਾਇਦ ਦਸ ਟਿਕਟਾਂ ਪਾਈਆਂ ਸੀ।
ਕਿੰਨੀਆਂ ਲਾਟਰੀਆਂ ਪਾਈਆਂ ਨੇ?
ਹਾਂਜੀ।
ਕਿਸਮਤ ਕਿਸਮਤ ਦੀ ਗੱਲ ਹੈ, ਲਾਟਰੀ ਇੱਕ ਨਿਕਲਣੀ ਸੀ, ਪਾਈਆਂ ਦਸ ਨੇ। ਇਹ ਕਹਿੰਦੇ ਲੋਕਾਂ ਨੇ ਇਹ ਵੀ ਵਹਿਮ ਕੀਤਾ ਵੀ ਗਿਆਰਾਂ ਕਰੋੜ ਦਾ ਨਾਮ ਹੈ ਤਾਂ ਗਿਆਰਾਂ ਗਿਆਰਾਂ ਲਾਟਰੀਆਂ ਵੀ ਉਹਨਾਂ ਨੇ ਪਾਈਆਂ ਨੇ। ਤੁਸੀਂ ਵੀ ਲਾਟਰੀ ਲੈਣੀ?
ਪਾਈ ਹੋਈ ਆ ਅਸੀਂ ਵਾਲੀ।
ਨਿਕਲਿਆ ਨਾਮ ਫਿਰ?
ਨਹੀਂ ਨਿਕਲਿਆ।
ਨਿਕਲਿਆ ਨਹੀਂ?
ਨਹੀਂ ਨਿਕਲਿਆ।
ਅੱਛਾ, ਕੋਈ ਗੱਲ ਨਹੀਂ, ਲੋਹੜੀ ਆ ਰਿਹਾ, ਲੋਹੜੀ ਬੰਪਰ ਪਾਓ।
ਕੋਈ ਨਹੀਂ, ਨੈਕਸਟ ਟਾਈਮ ਫੇਰ ਸਹੀ।
ਹਾਂ, ਕਿਸਮਤ ਅਜਮਾਣੀ ਚਾਹੀਦੀ ਹੈ, ਮਨ ਨਹੀਂ ਹਾਰਨਾ ਚਾਹੀਦਾ। ਨਾਮ ਦੇਖੋ, ਇਨਾਮ ਤਾਂ ਇੱਕੋ ਹੀ ਨਿਕਲਣਾ ਹੁੰਦਾ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਹੀ ਹੈ, ਸਭ ਦੀ ਆਪਣੀ ਆਪਣੀ ਕਿਸਮਤ ਹੈ।
ਹਾਂ, ਬਿਲਕੁਲ ਬਿਲਕੁਲ, ਆਪਣੀ ਆਪਣੀ ਕਿਸਮਤ ਹੈ। ਤਾਂ ਲਾਟਰੀ ਸਟਾਲਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਇਹ ਮਜਮੇ ਲੱਗੇ ਹੋਏ ਨੇ। ਹਾਲਾਂਕਿ ਇਨਾਮ ਦਾ ਜਿਹੜਾ ਅ, ਜਿਹੜੀ ਡਿਜਿਟ ਸੀ ਉਹ ਉਹ ਨਿਕਲ ਚੁੱਕਾ, ਉਹ ਸਾਰੇ ਸਾਹਮਣੇ ਆ ਚੁੱਕਾ, ਪਰ ਫਿਰ ਵੀ ਛੱਤੀ ਕਰੋੜ ਰੁਪਏ ਦੇ ਇਨਾਮ ਇਸ ਤੋਂ ਇਲਾਵਾ ਵੀ ਹੈਗੇ ਨੇ। ਲੋਕ ਇੱਥੇ ਤੱਕ ਵੀ ਸੋਚ ਰਹੇ ਕਿ ਯਾਰ ਕਿੱਥੇ ਛੋਟਾ ਮੋਟਾ ਇਨਾਮ ਨਿਕਲ ਜਾਏ, ਪਰ ਅ, ਲਾਟਰੀ ਸਟਾਲ ਦੇ ਜਿਹੜੇ ਓਨਰ ਹੈ, ਉਹਨਾਂ ਨੂੰ ਵੀ ਆਸ ਹੁੰਦੀ ਹੈ ਕਿ ਜੇ ਲਾਟਰੀ ਉਹਨਾਂ ਦੇ ਕਾਊਂਟਰ ਤੋਂ ਨਿਕਲੇਗੀ ਤਾਂ ਉਹਨਾਂ ਦਾ ਨਾਮ ਵੀ ਬਣੇਗਾ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਚਾਰ ਪੈਸੇ ਦੀ ਇਨਕਮ ਵੀ ਹੋਏਗੀ। ਤਾਂ ਦੀਵਾਲੀ ਬੰਪਰ ਨਿਕਲ ਚੁੱਕਾ ਹੈ, ਬਠਿੰਡੇ ਇਨਾਮ ਨਿਕਲਿਆ ਹੈ ਔਰ ਲੋਕ ਲਗਾਤਾਰ ਲਾਟਰੀ ਸਟਾਲਾਂ ਦਾ ਰੁਖ ਕਰ ਰਹੇ ਨੇ ਔਰ ਆਪਣੇ ਆਪਣੀਆਂ ਟਿਕਟਾਂ ਚੈੱਕ ਕਰਵਾ ਰਹੇ ਨੇ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।